ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅੱਜ ਅਸੀਂ ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਕੱਲ ਜਿਹੜਾ ਆ ਛੇ ਜਨਵਰੀ ਨੂੰ ਕਪੂਰਥਲਾ ਬੰਦ, ਜਿਹੜਾ ਕਿ ਪਿਛਲੇ ਦਿਨੀ ਮੰਜੂ ਰਾਣਾ ਨੇ ਜਿਹੜਾ ਕਿ ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ ਵਿਖੇ ਉੱਥੇ ਜਾ ਕੇ ਜਾਤੀ ਸੂਚਕ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਸੀ ਸਾਡੇ ਪ੍ਰਤੀ, ਤੇ ਉਹਨੂੰ ਲੈ ਕੇ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਆ ਵਾਦ ਵਿਵਾਦ ਚੱਲ ਰਿਹਾ, ਉਹ ਪਰਚਾ ਜਿਹੜਾ ਦਰਜ ਨਹੀਂ ਕੀਤਾ ਗਿਆ, ਜਿਹਨੂੰ ਲੈ ਕੇ ਪਿਛਲੇ ਦਿਨੀ ਛੱਬੀ ਦਸੰਬਰ ਨੂੰ ਕਪੂਰਥਲਾ ਬੰਦ ਦੀ ਕਾਲ ਦਿੱਤੀ ਗਈ ਸੀ, ਪਰ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਛੇ ਜਨਵਰੀ ਨੂੰ ਉਹ ਕਾਲ ਜਿਹੜੀ ਆ ਉਹ ਦੁਬਾਰਾ ਦਿੱਤੀ ਗਈ ਸੀ। ਅਸੀਂ ਸਮੂਹ ਅਹ ਸ਼ਹਿਰ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਇਹ ਪੱਚੀ ਪਚੱਤਰ ਔਰਤ ਆ ਜਿਹੜੀ ਮੰਜੂ ਰਾਣਾ, ਜਿਹੜੀ ਕਿ ਸ਼ਹਿਰ ਨੂੰ ਲੁੱਟਣ ਤੇ ਲੱਗੀ ਹੋਈ ਆ, ਉਹਨੂੰ ਨੱਥ ਪਾਉਣ ਦੇ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਅਸੀਂ ਇਹਨਾਂ ਲੋਕਾਂ ਦਾ, ਦੁਕਾਨਦਾਰਾਂ ਦਾ ਸਮਰਥਨ ਮੰਗਦੇ ਆ ਕਿ ਸਾਨੂੰ ਸਮਰਥਨ ਕਰੋ। ਇਹ ਜਿਹੜਾ ਮੰਜੂ ਰਾਣਾ ਜਿਹੜੀ।